ਮਰੀਦ ਹੋਏ ਸੀ ਬਾਬਾ ਦੀਪ ਸਿੰਘ ਜੀ ਉਸ ਹੀ ਮਰੀਦ ਤੇ ਮਰੀਦ ਜਿਹੜਾ ਹੁੰਦਾ ਹੈ ਉਹਦੇ 'ਚ ਕੋਈ ਵਲ ਵਿੰਗ ਨਹੀਂ ਹੁੰਦਾ ਜਿੱਧਰ ਨੂੰ ਮਾਲਕ ਖਿੱਚਦਾ ਉਧਰ ਨੂੰ ਚੱਲਿਆ ਜਾਂਦਾ ਤੇ ਜੇ ਮਰੀਦ ਜਿਹੜਾ ਬਣੇਗਾ ਸਿੱਖ ਜਿਹੜਾ ਬਣੇਗਾ 사ਸੰਗਤ ਜੀ ਉਹਦੀ ਜ਼ਿੰਦਗੀ 'ਚ ਗਰੀਬੀ ਆਵੇ ਅਮੀਰੀ ਆਵੇ ਸਾਡਾ ਤਾਂ ਸੁਭਾਅ ਪਤਾ ਕਿਹੋ ਜਿਹਾ ਹੈ 10 ਦਿਨ ਕੋਈ ਗੱਲ ਕਹੀਏ ਉੱਥੇ ਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ 10 ਦਿਨ ਆਈਏ ਗੱਲ ਪੂਰੀ ਨਾ ਹੋਵੇ ਆਪਾਂ ਦਰ ਵੀ ਹੋਰ ਲੱਭ ਲੰਨੇ ਆ ਤੇ ਘਰ ਵੀ ਹੋਰ ਲੱਭ ਲੰਨੇ ਆ ਬਲੇ ਹਾਰ ਜਾਈਏ ਉਹਨਾਂ ਗੁਰਸਿੱਖਾਂ ਤੋਂ ਉਹਨਾਂ ਗੁਰਮਖਾਂ ਤੋਂ ਜਿਨ੍ਹਾਂ ਲਾਈਆਂ ਤੇ ਲਾ ਕੇ ਤੋੜਨ ਵਈਏ ਬਲੇ ਹਾਰ ਜਾਈਏ ਇੱਕ ਵਾਰੀ ਰਾਜਾ ਸਾਹਿਬ ਨਾ ਆਪਣੇ ਆਨੰਦ ਵਿੱਚ ਬੈਠੇ ਐ ਮਰੀਦ ਦੀ ਤੁਹਾਨੂੰ ਮੈਂ ਗੱਲ ਸੁਣਾਉਂਦਾ ਐ ਆਪਣੇ ਆਨੰਦ ਵਿੱਚ ਬੈਠੇ ਤੇ ਕੋਲ ਇੱਕ ਬੱਚਾ ਆ ਗਿਆ ਉਹਦੇ ਫਟੇ ਪੁਰਾਣੇ ਕੱਪੜੇ ਪਾਏ ਜਦੋਂ ਉਹਦੇ ਬਸਤਰ ਪਾਟੇ ਹੋਏ ਪਾਏ ਤੇ ਉਹ ਕਹਿੰਦਾ ਕੋਲ ਮੱਥਾ ਟੇਕ ਕੇ ਬਹਿ ਗਿਆ ਮਹਾਰਾਜ ਦੇ ਸਾਧ ਸੰਗਤ ਜੀ ਉਹਨੇ ਜਦੋਂ ਟੁੱਟੀਆਂ ਚੱਪਲਾਂ ਮਾੜੇ ਬਸਤਰ ਮਾੜੇ ਕੱਪੜੇ ਜਦੋਂ ਐਂ ਰਾਜਾ ਸਾਹਿਬ ਦੇ ਕੋਲ ਬੈਠਾ ਤੇ ਐਂ ਹੱਥ ਰੱਖਿਆ ਉਹਦੇ ਸਿਰ ਤੇ ਰਾਜਾ ਸਾਹਿਬ ਨੇ ਹੱਥ ਰੱਖਿਆ ਤੇ ਕੋਲ ਬੈਠਾ ਸੀ ਭਾਈ ਮੁੰਦਰ ਸਿੰਘ ਜਿੰਨੀ ਮੈਂ ਰਾਜਾ ਉੱਥੇ ਮਜਾਰੇ ਵੀ ਗੱਲ ਸੁਣਾਈ ਸੀ ਮੁਰੀਦ ਸੀ ਸਾਧ ਸੰਗਤ ਜੀ ਸੰਤ ਤਾਂ ਸੀ ਸਾਰੇ ਆ ਸਿੱਖ ਤਾਂ ਸੀ ਸਾਰੇ ਆ ਤੁਹਾਨੂੰ ਸਭ ਨੂੰ ਪੁੱਛੋ ਵੀ ਰਾਜਾ ਸਾਹਿਬ ਨੂੰ ਪਿਆਰ ਕਰਦੇ ਤੁਸੀਂ ਕਹਾਂ ਹਾਂ ਅਸੀਂ ਤਾਂ ਜਕਾਰੇ ਲਾਉਣ ਨਾਲ ਗੱਲ ਨਹੀਂ ਬਣਨੀ ਕੱਲੀ ਵੀ ਰਾਜਾ ਜੀ ਜੈ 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 ਐ ਨਹੀਂ ਗੱਲ ਬਣਨੀ ਇਹ ਤਾਂ ਸਾਰੇ ਹੀ ਕਹੀ ਜਾਂਦੇ ਆ ਸਵਾਦ ਦੋਦਣ ਆਏਗਾ ਆਪਣੇ ਆਪ ਚ ਤਾਂ ਸਾਰੇ ਮੁਰੀਦ ਬਣੇ ਫਿਰਦੇ ਆ ਜਿੱਦਣ ਰਾਜਾ ਸਾਹਿਬ ਕਹਿਣਗੇ ਵੀ ਇਹ ਮੇਰਾ ਮਰੀਦ ਜਿੱਦਣ ਉਹ ਕਹੇਗਾ ਆਪ ਤਾਂ ਹੈ ਹੀ ਆ ਜਿੱਦਣ ਉਹਨੇ ਬਾਜ ਮਾਰਨੀ ਹੈ ਬੱਚਾ मुंदर सिंह ਆਏ ਕੋਲ ਬੈਠੇ ਰਾਜਾ ਸਾਹਿਬ ਦੇ ਜਦੋਂ ਰਾਜਾ ਸਾਹਿਬ ਤੇ ਆਏ ਕੋਲ ਬੈਠਾ ਤੇ ਮਾਰੇ ਕਹਿੰਦੇ ਆਏ ਹੱਥ ਫੜਿਆ ਤੇ ਫੜ ਕੇ ਕਹਿੰਦੇ ਨੇ ਕਹਿੰਦੇ ਐਨੀ ਗਰੀਬੀ ਟੁੱਟੀਆਂ ਚੱਪਲਾਂ ਫਟੇ ਪੁਰਾਣੇ ਬਸਤਰ ਮੁੰਦਰ ਸਿੰਘ ਨੂੰ ਐ ਕਿਨੇ ਕਹਿੰਦੇ ਮੁੰਦਰ ਸਿੰਘ ਕਹਿੰਦੇ ਜੇ ਗਰੀਬੀ ਆ ਜਾਏ ਐ ਕਿਹਦਾ ਜੇ ਗਰੀਬੀ ਆ ਜਾਏ ਇਹੋ ਜੇ ਕੱਪੜੇ ਪਾ ਕੇ ਦਿਨ ਕੱਟ ਲਈਦਾ ਹੁੰਦਾ ਐ ਐ ਸਮਾਂ ਲੰਗਾ ਲਈਦਾ ਹੁੰਦਾ ਜੇ ਗਰੀਬੀ ਆ ਜਾਏ ਸਤਬਚਨ ਮਹਾਰਾਜ ਜਿੱਦਣ ਤੋਂ ਵਚਨ ਕੀਤਾ ਉਹ ਸਾਧ ਸੰਗਤ ਜੀ ਨਿੱਕਾ ਜਿਹਾ ਜਿਹੜਾ ਬਲਕ ਉਹਦੀ ਗਰੀਬੀ ਅਮੀਰੀ ਚ ਬਦਲ ਗਈ ਅੱਜ ਹੋਰ ਕੱਲ ਹੋਰ ਇਹ ਜਿਹੜਾ ਮੁੰਦਰ ਸਿੰਘ ਸੀ ਹੈਸ਼ਰਦਾਲੂ ਸੀ ਹੈ ਪਿਆਰਾ ਸੀ ਮਹਾਰਾਜ ਦਾ ਪਰ ਸਾਧ ਸੰਗਤ ਜੀ ਇਹਦੀ ਅਮੀਰੀ ਗਰੀਬੀ ਚ ਬਦਲ ਗਈ 70 ਕਿੱਲੇ ਜ਼ਮੀਨ ਉਹਨਾਂ ਵੇਲੇਾਂ ਚ ਇਹਦੇ ਨਾਂ ਬੋਲਦੀ ਸੀ ਮੁੰਡੇ ਤੇ ਕਈ ਘੋੜੀਆਂ ਸਰਕਾਰੀ ਦਰਬਾਰੇ ਚਲਦੀ ਵੱਡਾ ਨਾਮ ਸੀ ਇਹਦਾ ਸਾਧ ਸੰਗਤ ਜੀ ਉਹ ਜਿਹੜੇ ਬੱਚੇ ਤੇ ਦ੍ਰਿਸ਼ਟੀ ਕੀਤੀ ਰਾਜਾ ਸਾਹਿਬ ਨੇ ਉਹਦੀ ਗਰੀਬੀ ਅਮੀਰੀ ਚ ਬਦਲ ਗਈ ਇਹ ਦਿਨੋ ਦਿਨ ਥੱਲੇ ਹੀ ਆਈ ਗਿਆ ਇੱਕ ਗਿੱਲਾ ਵੇਖ ਗਿਆ ਦੋ ਵੇਖ ਗਏ ਚਾਰ ਵੇਖ ਗਏ ਹੌਲੀ ਹੌਲੀ ਸਾਰੇ ਹੀ ਜਾਂਦਾ ਲੱਗਿਆ ਰਹਿ ਗਏ ਸੀ ਖੂ ਤੇ ਖੂ ਵੀ ਘੇਣੇ ਰੱਖਦੇ ਗਿਰ ਵੀ ਰੱਖਦੇ ਕਿਸੇ ਕੋਲ ਸਾਤਸੰਗਤ ਜੀ ਜਦੋਂ ਕਿਸੇ ਤੇ ਗਰੀਬੀ ਆਉਂਦੀ ਹੈ ਫਿਰ ਬੜੇ ਨਾਚ ਕਰਾਉਂਦੀ ਹੈ ਜ਼ਿੰਦਗੀ ਕਦੇ ਕਿਸੇ ਗਰੀਬ ਨੂੰ ਵੇਖ ਕੇ ਹੱਸੋ ਨਾ ਕਦੇ ਕਿਸੇ ਦਾ ਮਾੜਾ ਸਮਾਂ ਵੇਖ ਕੇ ਹੱਸੋ ਨਾ ਭੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਭੇਖਾਰੀ ਹੋਂਦੇ ਰੰਗਾਂ ਦਾ ਕੁਝ ਨਹੀਂ ਪਤਾ ਸਾਤਸੰਗਤ ਜੀ ਐਨੀ ਗਰੀਬੀ ਆ ਗਈ ਪਰ ਮੁੰਦਰ ਸਿੰਘ ਇੱਦਾਂ ਪੱਕਾ ਨਿਕਲਿਆ ਉਹ ਕਹਿੰਦਾ ਭਾਵੇਂ ਜੋ ਮਰਜ਼ੀ ਹੋ ਜੇ ਅਮੀਰੀ ਗਈ ਹੈ ਸਾਧ ਸੰਗਤ ਜੀ ਮੁੰਦਰ ਸਿੰਘ ਕਹਿੰਦਾ ਆਪਣੇ ਘਰ ਦੇ ਆਕ ਹੋ ਗਏ ਬਣੇਗਾ ਕੀ ਆਪਣੇ ਪਰਿਵਾਰ ਨੂੰ ਮੁੰਦਰ ਸਿੰਘ ਐ ਤਰਵਾਸ ਦਿੰਦਾ ਹੈ ਚਿੰਤਾ ਨਾ ਕਰੋ ਸੁਣਿਓ ਤਰਵਾਸ ਦਿੰਦਾ ਹੈ ਕਹਿੰਦਾ ਕੋਈ ਗੱਲ ਨਹੀਂ ਪਹਿਲਾਂ ਅਮੀਰੀ ਸੀ ਅੱਜ ਗਰੀਬੀ ਆ ਗਈ ਸਾਧ ਸੰਗਤ ਜੀ ਜ਼ਿੰਦਗੀ ਚ ਜਿਹੜਾ ਜਿਹੜਾ ਬੰਦਾ ਆਮ ਏ ਆਮ ਤੋਂ ਖਾਸ ਬਣਨਾ ਬੜਾ ਸੌਖਾ ਏ ਆਮ ਤੋਂ ਖਾਸ ਬਣਨਾ ਬੜਾ ਸੌਖਾ ਏ ਖਾਸ ਤੋਂ ਆਮ ਬਣਨਾ ਬੜਾ ਔਖਾ ਏ ਇਹ ਬੜਾ ਔਖਾ ਕੰਮ ਏ ਜਿਹੜੇ ਬੰਦੇ ਨੇ ਮਖਮਲੀ ਗਦੇਲਿਆਂ ਤੇ ਰਹਿਣਾ ਹੋਵੇ ਵੱਡਿਆਂ ਮਹਿਲਾਂ ਚ ਰਹਿਣਾ ਹੋਵੇ ਕਰੋੜਾਂ ਅਰਬਾਂ ਰੁਪਈਆਂ 'ਚ ਖੇਲਣਾ ਹੋਵੇ ਤੇ ਜਦੋਂ ਉਹਦੇ ਕੋਲ ਟਕਾ ਇੱਕ ਵੀ ਨਾ ਰਵੇ ਤੇ ਸੇਵਾ ਵੀ ਮੁਜਾਰੇ ਲੰਗਰ 'ਚ ਕਰਨੀ ਪਵੇ ਕੈਸੇ ਹਾਲਾਤ ਹੋਣਗੇ ਸਾਧ ਸੰਗਤ ਜੀ ਮੁੰਦਰ ਸਿੰਘ ਐਡਾ ਪੱਕਾ ਨਿਕਲਿਆ ਉਹ ਕਹਿੰਦਾ ਭਾਵੇਂ ਮੇਰੇ ਤੇ ਗਰੀਬੀ ਆ ਗਈ ਸਾਰਾ ਕੁਝ ਗਿਰਵੀ ਰੱਖ ਹੋ ਗਿਆ ਪਰ ਮੈਂ ਰਾਜਾ ਸਾਹਿਬ ਦਾ ਦਰ ਨਹੀਂ ਛੱਡਣਾ ਮੈਂ ਨਹੀਂ ਕਿਸੇ ਹੋਰ ਦਰ ਜਾਣਾ ਗਰੀਬੀ ਵੀ ਰਾਜੇ ਨੇ ਦਿੱਤੀ ਤੇ ਅਮੀਰੀ ਵੀ ਇਹਨੇ ਦਿੱਤੀ ਪਰਵਾਰ ਕਹਿੰਦਾ ਬੇਨਤੀ ਕਰ ਲੈ ਕਹਿੰਦਾ ਨਾ ਇਹਨਾਂ ਨੂੰ ਨਹੀਂ ਪਤਾ ਉਹ ਕਮਲਿਓ ਇੱਕ ਗੱਲ ਚੇਤੇ ਰੱਖਿਆ ਕਰੋ ਜਿੰਨੇ ਰਾਜਾ ਸਾਹਿਬ ਦੇ ਪਿਆਰੇ ਹੋ ਤੁਸੀਂ ਉਥੇ ਜਾ ਕੇ ਐ ਹੱਥ ਜੋੜ ਕੇ ਘੰਟਾ ਕਹਿੰਦਾ ਖੜੇ ਰਹਿਣੇ ਆ ਖੜਨ ਦੀ ਲੋੜ ਨਹੀਂ ਉਹ ਤਾਂ ਜਦੋਂ ਘਰ ਤੋਂ ਜਾਂਦੇ ਆ ਨਾ ਉਦੋਂ ਹੀ ਬੁੱਝ ਲੈਂਦਾ ਵੀ ਕਿਹੜਾ ਕਿਹੜੀ ਇੱਛਾ ਲੈ ਕੇ ਆਉਂਦਾ ਸਾਥਸੰਗਤ ਜੀ ਮੁੰਦਰ ਸਿੰਘ ਕਹਿੰਦਾ ਬੋਲ ਕੇ ਥੋੜੀ ਕਹਨੇ ਆਪਣੇ ਆਪ ਤਾਂ ਹੈ ਉਹਨਾਂ ਨੂੰ ਐਨੀ ਗਰੀਬੀ ਇੱਕ ਟਕਾ ਵੀ ਨਹੀਂ ਕਈ ਵਾਰ ਹੁੰਦਾ ਘਰ 'ਚ ਕਈ ਵਾਰ ਹਾਲਾਤ ਬਣ ਜਾਂਦੇ ਨੇ ਐਸੇ ਇਹ ਸੱਚ ਹੈ ਉਹ ਗਈ ਅਮੀਰੀ ਆਈ ਫਕੀਰੀ ਸੋਦੇ ਨੇ ਤਕਦੀਰਾਂ 'ਚ ਸੋਤੇ ਨੇ ਤਕਦੀਰਾں ਦੇ ਗਈ ਅਮੀਰੀ ਆਈ ਫਕੀਰੀ ਸੋਤੇ ਨੇ ਤਕਦੀਰਾں ਦੇ ਗਈ ਅਮੀਰੀ ਆਈ ਫਕੀਰੀ ਸੋਤੇ ਨੇ ਤਕਦੀਰਾں ਦੇ ਗਈ ਅਮੀਰੀ ਆਈ ਫਕੀਰੀ ਸੋਤੇ ਨੇ ਤਕਦੀਰਾں ਦੇ ਏ ਮਹਾਰਾਜਾ ਸਾਹਿਬ ਆਪੇ ਕਿਰਪਾ ਕਰਨਗੇ ਅਮੀਰੀ ਗਰੀਬੀ ਜਿੱਤੇ ਗਰੀਬੀ ਅਮੀਰੀ ਚ ਬਦ ਰਾਜਾ ਸਮਰੱਥਾ ਰੱਖਦਾ ਹੈ ਸਾਧ ਸੰਗਤ ਜੀ ਜਿਹੜਾ ਬੰਦਾ ਜਿਹਨੂੰ ਲੋਕੀ ਸਲਾਮਾ ਕਰਦੇ ਸਲੂਟ ਮਾਰਦੇ ਰਾਜਿਆਂ ਮਹਾਰਾਜਿਆਂ ਵਾਲੀ ਜਿਸ ਮੁੰਦਰ ਸਿੰਘ ਦੀ ठाट ਏ ਭੱਜਿਆ ਨਹੀਂ ਕਿਤੇ ਵੀ ਰਾਜਾ ਸਾਹਿਬ ਦੇ ਲੰਗਰਾਂ ਚ ਰੋਜ਼ ਸੇਵਾ ਕਰਦਾ ਹੈ ਰੋਜ਼ ਇੱਕ ਦਿਨ ਨਾ 15 ਸਾਲ ਦਾ ਸਮਾਂ ਲੰਘ ਗਿਆ ਇਹ ਹੁੰਦੀ ਮਰੀਦ ਸਾਧ ਸੰਗਤ ਜੀ ਇਹ ਹੁੰਦਾ ਹੈ ਮਰੀਦ ਉਹ ਮਰੀਦ ਮਰੀਦ ਹੀ ਕਾਦਾ ਜਿੰਦੀ ਪ੍ਰੀਤ ਦੀ ਅੱਧ ਵਿਚਾਲੇ ਟੁੱਟ ਜਾ ਕਾਦਾ ਮਰੀਦ ਵਾਹ ਭਾਈ ਉਹ ਕਾਦਾ ਮਰੀਦ 15 ਸਾਲ ਦਾ ਸਮਾਂ ਲੰਘਿਆ 1 ਸਾਲ ਨਹੀਂ 15 ਸਾਲ ਜਿਹੜਾ ਬੰਦਾ 15 ਸਾਲ ਗਰੀਬੀ ਨਾਲ ਜੂਝਿਆ ਹੋਵੇ ਖਾਸ ਤੋਂ ਆਮ ਬਣਿਆ ਹੋਵੇ ਸਾਡੇ ਤੋਂ ਇੱਕ ਘੰਟਾ ਨਹੀਂ ਘਟਿਆ ਜਾਂਦਾ ਇੱਕ ਸਾਲ ਨਹੀਂ ਘਟਿਆ ਜਾਂਦਾ 15 ਸਾਲ ਬਾਅਦ ਇੱਕ ਦਿਨ ਲੰਗਰ 'ਚ ਬੈਠਾ ਮੁੰਦਰ ਸਿੰਘ ਲੰਗਰ 'ਚ ਆਏ ਜਦੋਂ ਲੰਗਰ 'ਚ ਬੈਠਾ ਤੇ ਰਾਜਾ ਸਾਹਿਬ ਆਖਣ ਲੱਗੇ ਆਵਾਜ਼ ਮਾਰੀ ਮੌਜ ਵਿੱਚ ਆਏ ਆਵਾਜ਼ ਮਾਰ ਕੇ ਰਾਜਾ ਸਾਹਿਬ ਕਹਿੰਦੇ ਨੇ ਕਹਿੰਦੇ ਆਓ ਭਾਈ ਕੋਈ ਸੁਣਦਾ ਹੈ ਆਏ ਬੋਲੇ ਕੋਈ ਸੁਣਦਾ ਹੈ ਉਸ ਨਿਰੰਕਾਰ ਵੱਲੋਂ ਅੱਜ ਇੱਕ ਪੇਸ਼ਕਾਸ਼ ਕੀਤੀ ਗਈ ਏ ਅੱਜ ਜਿਹੜਾ ਸੁਣਦਾ ਹੈ ਜਿਹੜਾ ਮੇਰੇ ਸਾਹਮਣੇ ਆ ਜਾਏਗਾ ਉਸ ਰੱਬੀ ਰੰਗ ਵਿੱਚ ਰੰਗਿਆ ਜਾਏਗਾ ਆਏਗੇ ਉਸ ਰੰਗ ਵਿੱਚ ਰੰਗ ਦਿਆਂਗੇ ਅਭੇਦ ਹੋ ਜਾਏਗਾ ਨਿਰੰਕਾਰ ਵਿੱਚ ਮਿਲਾ ਦੇਾਂਗੇ ਆਏ ਕੋਈ ਜੇ ਕੋਈ ਸੁਣਦਾ ਹੈ ਲੰਗਰ 'ਚ ਬੈਠਾ ਸੀ ਮੁੰਦਰ ਸਿੰਘ ਫੇਰ ਮਾਰੇ ਆਵਾਜ਼ ਮਾਰਦੇ ਨੇ ਮੁੰਦਰ ਸਿੰਘ ਆ ਕੇ ਨਾ ਮਹਾਰਾਜੀ ਮੈਂ ਨਹੀਂ ਆਉਣਾ ਇਹ ਕਹਿੰਦਾ ਮੈਂ ਨਹੀਂ ਆਉਣਾ ਕਿਉਂ ਭਈ ਤੂੰ ਕਿਉਂ ਨਹੀਂ ਆਉਣਾ ਮਹਾਰਾਜ ਮੈਨੂੰ ਰੰਗ ਨਹੀਂ ਚਾਹੀਦਾ ਮੈਂ ਨਹੀਂ ਮਾਲਕ ਚ ਭੇਦ ਹੋਣਾ ਜੇ ਰੰਗ ਚੜ ਗਿਆ ਮੇਰੀ ਤਾਂ ਇੱਛਾ ਹੀ ਕੋਈ ਨਹੀਂ ਰਹਿਣੀ ਤੁਸੀਂ ਤਾਂ ਆਪਣੇ ਵਰਗਾ ਬਣਾ ਦੋਗੇ ਉਹ ਨਾ ਮਹਾਰਾਜੀ ਮੁੰਦਰ ਸਿੰਘ ਆ ਵਾਰ ਨਾ ਮਹਾਰਾਜ ਜਿਵੇਂ ਸਾਹਮਣੇ ਆ ਗਿਆ ਤੁਸੀਂ ਉਸੇ ਵੇਲੇ ਮੇਰ ਦੀ ਨਿਗਾਹ ਭਰ ਕੇ ਤੱਕ ਲੋਗੇ ਤੇ ਰੰਗ ਦੇਓਗੇ ਕਹਿੰਦੇ ਅੱਛਾ ਸਾਧ ਸੰਗਤ ਜੀ ਮਹਾਰਾਜ ਆਖਣ ਲੱਗੇ ਕਹਿੰਦੇ ਗੱਲ ਸੁਣ ਆ ਤੈਨੂੰ ਰੰਗ ਵਿੱਚ ਰੰਗਦੀ ਏ ਨਾ ਮਾਰੇ ਮੈਨੂੰ ਨਹੀਂ ਰੰਗ ਚਾਹੀਦਾ ਕਹਿੰਦੇ ਹੋਰ ਕੀ ਚਾਹੀਦਾ ਕਹਿੰਦਾ ਮਾਰੇ ਮੈਨੂੰ ਤਾਂ ਮਾਇਆ ਚਾਹੀਦੀ ਆਖੋ ਸਤਨਾਮ ਸ੍ਰੀ ਵਾਹਿਗੁਰੂ ਮੈਨੂੰ ਮਾਇਆ ਚਾਹੀਦੀ ਮੈਨੂੰ ਨਹੀਂ ਰੰਗ ਚਾਹੀਦਾ ਸਾਤ ਸੰਗਤ ਜੀ ਜੇ ਮੁਰਸ਼ਿਦ ਹੋਵੇ ਤੇ ਰਾਜਾ ਸਾਹਿਬ ਵਰਗਾ ਜੇ ਮਰੀਦ ਹੋਵੇ ਤੇ ਮੁੰਦਰ ਸਿੰਘ ਵਰਗਾ ਜਿਹੜਾ ਮੰਗ ਕੇ ਗਏ ਉਹ ਕਹਿੰਦੇ ਰੰਗ ਚੜਾਉਣਾ ਹੈ ਨਾਮ ਦੇਣਾ ਕਹਿੰਦਾ ਮੈਂ ਨਹੀਂ ਲੈਣਾ ਮਹਾਰਾਜ ਮੈਨੂੰ ਨਾਮ ਨਹੀਂ ਚਾਹੀਦਾ ਮੈਨੂੰ ਮਾਇਆ ਚਾਹੀਦੀ ਕਿਹਨੇ ਮਹਾਰਾਜ ਆਖਣ ਲੈ ਕਹਿੰਦੇ ਅੱਛਾ ਕਰਤਾਰ ਦੇ ਰੰਗ ਵਿੱਚ ਨਾਮ ਨਹੀਂ ਚਾਹੀਦਾ ਨਾ ਮਹਾਰਾਜ ਮੈਨੂੰ ਤਾਂ ਮਾਇਆ ਚਾਹੀਦੀ ਕਹਿੰਦੇ ਚੱਲ ਮਾਇਆ ਦੇ ਦੇਾਂਗੇ ਸਾਹਮਣੇ ਤਾਂ ਆ ਜਾ ਸਤਿਵੰਤ ਜੀ ਮਹਾਰਾਜ ਮਾਰੇ ਰੰਗਿਆ ਉਹ ਨਾ ਕਹਿੰਦੇ ਨਹੀਂ ਰੰਗਦੇ ਆ ਜਾ ਸਾਹਮਣੇ ਖੜ ਗਿਆ ਜਦੋਂ ਰਾਜਾ ਸਾਹਿਬ ਦੇ ਐ ਸਾਹਮਣੇ ਖੜਾ ਤੇ ਕਹਿੰਦੇ ਬੋਲ ਹੁਣ ਕੀ ਚਾਹੀਦਾ ਮਾਰੇ ਮੈਨੂੰ ਮਾਇਆ ਚਾਹੀਦੀ 15 ਸਾਲਾਂ ਬਾਅਦ ਵਾਰੀ ਆਈ ਕਹਿੰਦੇ ਅੱਛਾ ਮਹਾਰਾਜ ਮਾਰੇ ਕਹਿੰਦੇ ਮਾਇਆ ਚਾਹੀਦੀ ਮਾਰੇ ਕਰ ਦੋ ਕਿਰਪਾ ਜੇ ਤਰੁੱਠੇਓ ਅੱਜ ਰਾਜਾ ਸਾਹਿਬ ਆਖਣ ਲੱਗੇ ਕਹਿੰਦੇ ਅੱਛਾ 1 ਲੱਖ ਦੇ ਦਈਏ ਆਏ ਪੁੱਛਦੇ ਤੈਨੂੰ 1 ਲੱਖ ਦੇ ਦਈਏ ਕਹਿੰਦਾ ਲੈ 1 ਲੱਖ ਨਾਲ ਕੀ ਬਣਦਾ ਮੇਰਾ ਮੇਰਾ 1 ਲੱਖ ਨਾਲ ਕੀ ਬਣਨਾ ਹੈ ਕੁਛ ਵੀ ਨਹੀਂ ਸਾਧ ਸੰਗਤ ਜੀ ਕਿੱਡਾ ਪਿਆਰ ਹੋਏਗਾ ਮੁੰਦਰ ਸਿੰਘ ਦਾ ਰਾਜਾ ਸਾਹਿਬ ਨਾਲ ਜਿਹੜਾ ਉਹ ਨਾਮ ਦੇਂਦੇ ਕਿ ਨਾ ਲੈਣਾ ਹੀ ਨਹੀਂ ਮੈਂ ਤਾਂ ਮਾਇਆ ਚਾਈ ਹੱਕ ਹੈ ਪਿਆਰ ਹੈ ਪਿਆਰ ਵਿੱਚ ਆ ਕੇ ਕਈ ਪਿਆਰੇ ਤਾਨੇ ਵੀ ਮਾਰਦੇ ਨੇ ਆਪਣੇ ਮਾਲਕ ਮਹਾਰਾਜ ਨਾ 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 1 ਲੱਖ ਨਾਲ ਤਾਂ ਕੁਝ ਵੀ ਨਹੀਂ ਬਣਦਾ ਕਹਿੰਦੇ ਫੇਰ 2 ਲੱਖ ਦੇ ਦਈਏ ਫੇਰ ਬੋਲੇ 2 ਲੱਖ ਦੇ ਦਈਏ ਉਹ ਮਹਾਰਾਜ ਜੀ 2 ਲੱਖ ਨਾਲ ਤਾਂ ਖਰਚੇ ਵੀ ਪੂਰੇ ਨਹੀਂ ਹੋਣੇ ਮੇਰੇ ਕਹਿੰਦੇ 1 ਲੱਖ ਵੀ ਨਹੀਂ 2 ਲੱਖ ਵੀ ਨਹੀਂ ਉਹਨਾਂ ਵੇਲਿਆਂ ਦਾ ਨਾਲੇ ਅੱਜ ਤੋਂ 80 ਸਾਲ ਪਹਿਲਾਂ ਮੇਰੇ ਤਾਂ ਖਰਚੇ ਵੀ ਪੂਰੇ ਨਹੀਂ ਹੋਣੇ ਫੇਰ ਦੱਸ ਕਿੰਨੀ ਮਾਇਆ ਚਾਹੀਦੀ ਕਿਨਾਂ ਮਹਾਰਾਜ ਜੇ ਮੇਰੇ ਤੇ ਅੱਜ ਮਿਹਰ ਕਰਨ ਲੱਗੇ ਹੋ ਜੇ ਮੇਰੇ ਤੇ ਤਰਠਾ ਹੋ ਰਾਜਾ ਸਾਹਿਬ ਜੀ ਐਸੀ ਮਿਹਰ ਕਰ ਦਿਓ ਮੈਨੂੰ 1 ਲੱਖ 2 ਲੱਖ ਨਹੀਂ ਚਾਹੀਦਾ ਰਾਜਾ ਜੇ ਦੇਣ ਲੱਗਾ ਐਨਾ ਕ ਦੇ ਦੇ ਮੇਰਾ ਸਾਬ ਕਿਤਾਬ ਲੱਖਾਂ ਚ ਚੱਲੇ ਠੀਕ ਹੈ ਮੇਰਾ ਸਾਹ ਲੱਖਾਂ ਚ ਜੱਲੇ ਤੇ ਲੱਖਾਂ ਖਰਚਾਂ ਤੇ ਨਾਲ ਬੇਨਤੀ ਕੀਤੀ ਕਹਿੰਦਾ ਰਾਜਿਆ ਇੱਕ ਵਾਰੀ ਮੈਨੂੰ ਲੱਖਾਂ ਚ ਕਰ ਸਈ ਤੇਰੇ ਪਿਆਰ ਵਿੱਚ ਮੈਂ ਤੇਰੇ ਮੰਦਰ ਬਣਾਵਾਗਾ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਮੈਂ ਤੇਰੇ ਮੰਦਰ ਬਣਾਵਾਗਾ ਕਿਰਪਾ ਕਰ ਦੇ ਇੱਕ ਵਾਰ ਸਾਧ ਸੰਗਤ ਜੀ ਉਸ ਵੇਲੇ ਆਖਣ ਲੱਗੇ ਕਹਿੰਦੇ ਅੱਛਾ ਲੈ ਚੇਤੇ ਰੱਖੀ ਐਨੀ ਮਾਇਆ ਆਏਗੀ ਮੁੰਦਰ ਸਿੰਘ ਨੂੰ ਐਨੀ ਮਾਇਆ ਦੇ ਦੇਾਂਗੇ ਸੱਤ ਪੀੜੀਆਂ ਵੇਲੇ ਬਹਿ ਕੇ ਖਾਏ ਜੋ ਇਹ ਨਹੀਂ ਮੁੱਕਣੀ ਮਾਇਆ ਸਾਭੀ ਨਹੀਂ ਜਾਣੀ ਸਾਧ ਸੰਗਤ ਜੀ ਇੱਕ ਦਿਨ ਲੱਗਾ ਦੋ ਦਿਨ ਲੱਗੇ ਮਹੀਨਾ ਲੰਘਿਆ ਉਹ ਮੁੰਦਰ ਰਾਜਾ ਸਾਹਿਬ ਨੇ ਮੇਰ ਕਰ ਦੇਣੀ ਹੈ ਗਰੀਬੀ ਅਮੀਰੀ ਚ ਬਦਲਣ ਲੱਗਿਆ ਇੱਕ-ਇੱਕ ਕਿੱਲਾ ਜਿਵੇਂ ਜ਼ਮੀਨ ਗਈ ਸੀ ਸਾਰੀ ਵਾਪਸ ਆਉਣ ਲੱਗੀ ਸਾਰੀ ਜਿੰਨੇ ਖੂ ਗਿਰਵੇ ਰੱਖੇ ਸੀ ਗਹਿਣੇ ਰੱਖੇ ਸੀ ਇੱਕ-ਇੱਕ ਕਰਕੇ ਉਹ ਵੀ ਵਾਪਸ ਆਉਣ ਲੱਗ ਗਿਆ ਐਨੀ ਮਾਇਆ ਦੇਣ ਰਾਤ ਖਜ਼ਾਨੇ ਭਰੇ ਰਹਿੰਦੇ ਨੇ ਉਹ ਇਹਦੇ ਘਰ ਦੇ ਕਹਿੰਦੇ 15 ਸਾਲ ਐਨੀ ਗਰੀਬੀ ਹੁਣ ਰਾਜੇ ਨੇ ਐਨੀ ਅਮੀਰੀ ਦੇਤੀ ਉਹ ਭੁੱਲ ਗਏ ਸੀ ਤੁਸੀਂ ਮੰਦਰ ਸਿੰਘ ਕਹਿੰਦਾ ਹੈ ਕਹਿੰਦਾ ਇਹ ਤਾਂ ਮੇਰਾ ਡਾਡਾ ਪਰਖਾਂ ਕਰ ਕਰਕੇ ਵੇਖਦਾ ਲਾਲਾ ਕਸਵਟੀਆਂ ਪਰਖਦਾ ਏ ਰੱਬ ਪਰਖਦਾ ਭਗਤਾਂ ਪਿਆਰਿਆਂ ਨੂੰ ਕਿਤੇ ਦੇਗਾਂ ਵਿੱਚ ਉਬਾਲ ਦਿੰਦਾ ਕਿਤੇ ਕੰਗਿਆਂ ਦੀਆਂ ਥਾਵਾਂ ਤੇ ਚਲਾਉਂਦਾ ਸਿਰਾਂ ਤੇ ਆ ਰਿਹਾ ਇਹ ਉਹ ਕਹਿੰਦੇ 15 ਸਾਲ ਗਰੀਬੀ ਇੱਕਦਮ ਕਿਵੇਂ ਕਿਰਪਾ ਕਰਤੀ ਸਾਨੂੰ ਤਾਂ ਐ ਸੀ ਵੀ ਹੁਣ ਕਦੇ ਮੁੜ ਕੇ ਦੇਣ ਹੀ ਨਹੀਂ ਫਿਰਨੇ ਵੰਦਰ ਸਿੰਘ ਕਹਿੰਦਾ ਮੈਨੂੰ ਭਰੋਸਾ ਸੀ ਮੇਰੇ ਰਾਜੇ ਤੇ ਉਹ ਜਗ ਕਮਲਾ ਕੀ ਜਾਣੇ ਚੋਜ ਮੇਰੇ ਪ੍ਰੀਤਮ ਵੇ ਤਮ ਦੇ ਜਗ ਕਮਣਾ ਕੀ ਜਾਵੇ ਜੋਜ ਮੇਰੇ ਪ੍ਰੀਤਮ ਦੇ ਜੋਜ ਮੇਰੇ ਪ੍ਰੀਤਮ ਦੇ ਅਸੀਂ ਉਹਨਾਂ ਦੇ ਚੋਜਾ ਨੂੰ ਕੀ ਸਮਝਣਾ ਹੈ ਸਾਧ ਸੰਗਤ ਜੀ ਮੁੰਦਰ ਸਿੰਘ ਉਸ ਵੇਲੇ ਰਾਜਾ ਸਾਹਿਬ ਸਰੀਰ ਛੱਡ ਗਏ ਸਾਧ ਸੰਗਤ ਜੀ ਸਮਾ ਲੰਘਿਆ ਫਿਰ ਉਹ ਜਿਹੜੇ ਮਹਾਪੁਰਸ਼ਾਂ ਦੇ ਅਸਥਾਨ ਬਣੇ ਨੇ ਸ਼੍ਰੀ ਨਾਮ ਕੰਵਲ ਰਾਜਾ ਸਾਹਿਬ ਦੇ ਜਦੋਂ ਉਹਨਾਂ ਦੀ ਤਿਆਰੀ ਚੱਲੀ ਜਦੋਂ ਗੁੰਮਟ ਬਣਨ ਆਇਆ ਨਾ ਗੁੰਮਟ ਤੇ ਆਏ ਲੈਂਟਰ ਪੈਂਦਾ ਫਿਰ ਗੁੰਮਟ ਰੱਖਿਆ ਜਾਂਦਾ ਫਿਰ ਉੱਤੇ ਕਲਸ਼ ਚੜਾਇਆ ਜਾਂਦਾ ਫਿਰ ਇੱਕ ਪੱਥਰ ਦਾ ਕਲਸ਼ ਚੜਾਇਆ ਪੱਥਰ ਦਾ ਜਦੋਂ ਪੱਥਰ ਦਾ ਕਲਸ਼ ਚੜਾਉਣ ਲੱਗੇ ਤੇ ਮੰਦਰ ਸਿੰਘ ਦੇ ਪਰਿਵਾਰ ਵਿੱਚੋਂ ਇੱਕ ਗੁਰਮਖਸੀ ਹੁੰਦੇ ਸੁਪਨੇ ਜਾ ਕੇ ਰਾਜਾ ਸਾਹਿਬ ਨੇ ਆਖਿਆ ਸੀ ਕਹਿੰਦੇ ਅਸੀਂ ਦੇਣ ਲੱਗਿਆਂ ਕਸਰ ਨਹੀਂ ਛੱਡੀ ਉਹ ਆ ਕੀ ਕਰਨ ਲੱਗੇ ਹੋ ਐਨੀ ਮਾਇਆ ਲੈ ਕੇ ਸਾਡੇ ਸਿਰ ਤੇ ਪੱਥਰ ਥੱਪਣਾ ਇੱਥੇ ਪੱਥਰ ਨਹੀਂ ਐ ਇੱਥੇ ਸੋਨੇ ਦਾ ਕਲਸ ਚੜਾਓ ਤੇ ਉਦਣ ਹੀ ਗਏ ਸੀ ਫਿਰ ਸ੍ਰੀ ਅਮਰitsar ਸਾਹਿਬ ਦੀ ਤਰਦੀ ਤੇ ਉਥੋਂ ਕਲਸ ਲਿਆਂਦਾ ਫਿਰ ਉਥੇ ਚੜਾਇਆ ਸਾਧ ਸੰਗਤ ਜੀ ਇਤਿਹਾਸ ਵਿੱਚ ਲਿਖਿਆ ਤੁਸੀਂ ਪੜ ਲਿਓ ਕਹਿੰਦੇ ਅੱਜ ਵੀ ਉਹ ਮੁੰਦਰ ਸਿੰਘ ਦੇ ਪਰਿਵਾਰ ਕੋਲ ਮਾਇਆ ਦੀ ਧਨ ਦੀ ਦੌਲਤ ਦੀ ਕਮੀ ਨਹੀਂ ਸਾਧ ਸੰਗਤ ਜੀ ਜਿਨ੍ਹਾਂ ਨੂੰ ਰਾਜਾ ਸਾਹਿਬ ਨੇ ਬਖਸ਼ਤਾ ਕੈਸੀਆਂ ਤਕਦੀਰਾਂ ਹੋਣਗੀਆਂ ਮੈਂ ਕਹਿੰਦਾ ਹੁਣਾ ਸਾਰੀ ਦੁਨੀਆ ਰਾਜਾ ਸਾਹਿਬ ਨੂੰ ਜਾਣਦੀ ਏ ਪਰ ਜਿਹਨੂੰ ਰਾਜਾ ਸਾਹਿਬ ਜਾਣਦੇ ਉਹ ਕਿੱਡੇ ਵੱਡੇ ਪਾਗਾਂ ਵਾਲੇ ਹੋਣ ਕਿੱਡੇ ਵੱਡੇ ਪਾਗ ਹੋਣਗੇ ਉਹਨਾਂ ਦੇ ਤੇ ਜਿੰਨੇ ਤੁਸੀਂ ਉੱਥੇ ਜਾਂਦੇ ਹੋ ਵੇਖੋ ਅਕੀਦਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਨ ਗੁਰੂ ਗ੍ਰੰਥ ਸਾਹਿਬ ਮਾਰੇ ਤੇ ਰੱਖਣਾ ਹੈ ਪਰ ਜਿਹੜੇ ਰੱਬ ਦੇ ਪਿਆਰੇ ਮਹਾਪੁਰਖ ਸ੍ਰੀ ਨਾਭ ਕਮਲ ਰਾਜਾ ਸਾਹਿਬ ਐਸੀਆਂ ਰੂਹਾਂ ਅਸੀਂ ਇਹਨਾਂ ਤੋਂ ਜ਼ਿੰਦਗੀ ਜਿਉਣ ਦੇ ਢੰਗ ਸਿੱਖਣੇ ਨੇ ਜ਼ਿੰਦਗੀ ਜਿਉਣ ਦਾ ਤਰੀਕਾ ਸਿੱਖਣਾ ਹੈ ਰੱਬ ਦੇ ਪਿਆਰੇਹਿਣਾ ਕੀ ਇਹ ਸਾਨੂੰ ਗੁਰਬਾਣੀ ਦੱਸਦੀ ਤੇ ਸਤਸੰਗਤ ਜੀ ਬੜੇ ਪਿਆਰ ਵਿੱਚ ਰਾਜਾ ਸਾਹਿਬ ਦੇ ਆਪਾਂ ਗਾਇਆ ਸੀ ਗੀਤ ਕੋਈ ਰਸਨਾ ਵਾਂਝੀ ਨਾ ਰਹੇ ਸਾਰੇ ਗੱਜ ਬੱਜ ਕੇ ਬੋਲੇਓ ਅੱਜ ਵੀ ਪਿਆਰ ਵਿੱਚ ਸਾਰੀਆਂ ਸੰਗਤਾਂ ਜਦੋਂ ਕਿੰਨਾ ਇਕੱਠ ਸੀ ਤੁਸੀਂ ਵੇਖੋ ਜਦੋਂ ਮੈਂ ਉੱਥੇ ਕੀਰਤਨ ਕੀਤਾ ਏਦਕੀ ਪਿਛਲੇ ਸਾਲ ਵੀ ਇਦਾਂ ਹੀ ਐਨੇ ਇਕੱਠ ਵਿੱਚ ਕਿੱਡੀ ਵੱਡੀ ਇਕਾਗਰਤਾ ਬਣੀ ਸੀ ਇੱਕਦਮ ਐ ਸਾਰੇ ਬਾਤ ਹੈ ਜੀ ਮੈਂ ਮੈਂ ਕਹਾਂ ਵੀ ਮੈਂ ਬਾਏ ਆਪਾਂ ਦਾ ਕੋਣਾ ਬਹੁਣ ਵਾਲੇ ਰਾਜਾ ਸਾਹਿਬ ਐਂ ਵਰਤਗੇ ਸੀ ਵੀ ਹਿੱਲਣ ਹੀ ਨਹੀਂ ਦੇਣਾ ਕਿਸੇ ਕੈਸੀ ਇਕਾਗਰਤਾ ਬਣੀ ਉਹ ਤਾਂ ਬਾਝ ਪਤਾ ਲੱਗਿਆ ਕਹਿੰਦੇ ਡੇਢ ਘੰਟਾ ਹੋ ਵੀ ਗਿਆ ਪਤਾ ਹੀ ਨਹੀਂ ਲੱਗਿਆ ਸਾਥ ਸੰਗਤ ਜੀ ਕਿਉਂਕਿ ਉੱਥੇ ਬੁਲਾਇਆ ਉਹਨਾਂ ਨੇ ਆਪ ਸੀ ਤੇ ਇੱਥੇ ਵੀ ਉਹਨਾਂ ਨੇ ਬੁਲਾਇਆ ਜਿੰਦੀ ਯਾਦ ਵਿੱਚ ਬੈੰਨੇ ਆ ਉਹ ਕਿਰਪਾ ਕਰਦਾ ਜ਼ਰੂਰ ਇਸੇ ਕਰਕੇ ਮੈਂ ਬੋਲਿਆ ਸੀ ਆਪ ਹੱਥੀਂ ਲਿਖ ਲਿਖ ਕੇ ਆਪ ਹੱਥੀਂ ਲਿਖ ਲਿਖ ਕੇ ਰਾਜਾ ਸਾਹਿਬ ਜੀ ਨੇ ਚਿੱਠੀਆਂ ਨੇ ਪਾਈਆਂ ਆਪ ਹੱਥੀਂ ਲਿਖ ਕੇ ਆਪ ਹੱਥੀਂ ਜੀ ਜੋੜ ਮੇਲੇ ਤੇ ਤਾਂ ਹੀ ਤਾਂ ਅੱਜ ਜੋ ਕਰੇ ਦਿਲ ਜਾਨ ਨੂੰ ਹਰ ਪਾਸੇ ਖੁਸ਼ੀਆਂ ਨਿਸ਼ਾਨੀਆਂ ਆਪ ਹੱਥੀ ਲਖ ਲੈਤੇ ਰੱਬ ਜੱਤ ਸੇ ਮਝੀ ਚਿੱਠੀਆਂ ਨੇ ਪਾਈਆਂ ਆਪ ਹੱਥੀ